ਹਜੇ ਮਈਆਂ ਲਿਆਉਣੀਆਂ ਪੈਣੀਆਂ ਅੰਦਰ। ਇੱਕ ਮਈ ਉਹ ਮਾਰਦੀ ਆ ਸਿਆਪਾ ਖਾਨਾ। ਜੇ ਮੈਂ ਲੈ ਆਈ ਉਹਨੂੰ, ਉਹਨੇ ਤੇ ਮੈਨੂੰ ਚੁੱਕ ਦੇਣਾ ਨਾ ਸੁਮਨ ਨੂੰ ਪਤਾ ਲੱਗਣਾ ਵੀ ਕਿੱਥੇ ਗਈ ਮੰਮੀ ਤੇ ਕੀ ਹੋਇਆ ਵਾ, ਪੱਠੇ ਪਾ ਕੇ ਨਹੀਂ ਘਰੇ ਆਈ। ਹਾਏ ਰੱਬਾ, ਕਿਹੜੇ ਵਕਤਾਂ 'ਚ ਸਾਨੂੰ ਪਾਤਾ ਤੂੰ। ਬਹੁਤ ਦੁਖੀ ਹੋ ਗਏ ਅਸੀਂ ਤੇ। ਹਾਏ, ਇੰਨੇ ਪੱਠਿਆਂ ਨਾਲ ਹੀ ਮੈਂ ਤੇ ਥੱਕ ਗਈ ਹਾਂ ਰਲਾ ਕੇ ਹੀ। ਪਾਉਣੇ ਕਿੱਦਾਂ ਵਾ? ਹਾਏ ਰੱਬਾ, ਲੱਕ ਟੁੱਟ ਗਿਆ ਈ ਮੇਰਾ। ਹਾਏ, ਕਿਹਨੂੰ ਆਵਾਜ਼ ਮਾਰਾਂ ਹੁਣ? ਸੁਮਨ ਵੀ, ਸੁਮਨ ਵੀ ਭਾਵੇਂ ਹੈ। ਹਾਂ, ਉਦੋਂ ਮੈਨੂੰ ਤੇ ਪਾਪਾ ਜੀ ਆਂਦੇ ਜਿੰਦਾ ਫੜ ਲਾ, ਤੇ ਮੈਨੂੰ ਸਮਝ ਨਾ ਲੱਗੇ ਵੀ ਕਿੱਥੇ ਕਹਿ ਗਿਆ, ਕੀ ਕਹਿ ਗਿਆ। ਹਾਏ, ਇੰਨਾ ਪਾਪ ਅਸੀਂ ਕਰ ਛੱਡਿਆ ਰੱਬਾ, ਕਿੱਥੇ ਲੇਖਾ ਦੇਣਾ ਅਸੀਂ। ਕਿੱਡਾ ਜਵਾਨ ਪੁੱਤ ਅਸੀਂ ਕਿੱਦਾਂ ਬੰਦੀ ਬਣਾ ਛੱਡਿਆ ਉਹਨੂੰ। ਇੱਥੇ ਉਹਦਾ ਮੰਜਾ ਡਿੱਠਾ ਹੁੰਦਾ ਸੀ, ਕਿਤੇ ਬੀਬੀ ਬੀਬੀ ਕਰਨਾ ਉਹਨੇ, ਉਹਦਾ ਮੂੰਹ ਭਰਦਾ ਸੀ। ਅਸੀਂ ਖਰਿਆ ਕਿੱਥੋਂ ਇੰਨੇ ਕਸਾਈ ਨਿਕਲੇ ਆ, ਇੰਨੇ ਉਹਦੇ ਨਾਲ ਮਾੜੇ ਸਲੂਕ ਕੀਤੇ, ਕਿੱਦਾਂ ਉਹਨੂੰ ਜਿੰਦੇ ਮਾਰੇ। ਹਾਏ, ਉਹਦੇ ਇੱਕ ਵਾਰ ਲਹੂ ਵੀ ਵਗ ਗਿਆ ਸੀ ਲੱਤ ਦੇ ਉੱਤੇ।
ਰਾਤ ਪਈ, ਮੈਂ ਕਿੱਥੇ ਜਾਣਾ ਵਾ?
ਹਾਏ ਰੱਬਾ, ਹਾਏ ਰੱਬਾ, ਕੁੜੀ ਕਿੰਨੀ ਸੋਹਣੀ ਸੀ, ਉਹਦੇ ਨਾਲ ਦੀ ਕਿੱਡੀ ਚੰਗੀ ਸੀਗੀ। ਹਾਏ, ਸੋਨੂੰ ਤੇ ਇੱਕ ਦਿਨ ਘਰੋਂ ਗਿਆ ਵਾ ਤੇ ਸਾਡੀ ਜਾਨ ਤੇ ਬਣ ਗਈਆਂ। ਹਾਏ ਹਾਏ ਰੱਬਾ, ਤੇ ਅਸੀਂ ਤਰਲੇ ਲੈਂਦੇ ਫਿਰਦੇ ਆ। ਉਹ ਕੁੜੀ ਨੇ ਇੰਨਾ ਵਕਤ ਝਾਕਿਆ ਕਿਤੇ, ਮਾਸਾ ਜਿੰਨਾ ਉਹਦਾ ਨਿਆਣਾ, ਹਾਏ ਉਹਨੇ ਕਿੱਦਾਂ ਟਾਈਮ ਕੱਢਿਆ ਹੋਊਗਾ। ਜੇ ਸਾਨੂੰ ਕਿਤੇ ਪਹਿਲੋਂ ਪਤਾ ਲੱਗ ਜਾਂਦਾ, ਅਸੀਂ ਉਹਨੂੰ ਪਹੁੰਚਾ ਕੇ ਆਉਂਦੇ ਉੱਥੇ। ਪਰ ਉਹਨੇ ਸਾਨੂੰ ਐਡਰੈਸ ਹੀ ਨਹੀਂ ਦਿੱਤਾ ਆਪਣਾ, ਮੇਰਾ ਘਰ ਕਿੱਥੇ, ਮੇਰਾ ਬਾਹਰ ਕਿੱਥੇ ਆ। ਹਾਏ, ਉਹ ਆਂਦੀ ਸੀ ਮੈਂ ਕਿੰਨੇ ਥਾਵਾਂ ਦੇ ਉੱਤੇ ਦਰਖਾਸ਼ਾਂ ਦਿੱਤੀਆਂ ਵਾ। ਪੁਲਿਸ ਪਹਿਲੋਂ ਹੀ ਆ ਜਾਣੀ ਹੋਊਗੀ ਫਿਰ, ਇਹਨਾਂ ਨੇ ਪਹਿਲੋਂ ਹੀ ਬਣਾਇਆ ਹੋਣਾ ਸਭ ਕੁਛ ਕਿ ਪੁਲਿਸ ਪਵਾਉਣੀ ਆ। ਹੋ ਹੋ ਸੋਨੂੰ, ਸੋਨੂੰ ਕਦੋਂ ਘਰ ਆਏਗਾ ਪੁੱਤ? ਮਨਪ੍ਰੀਤ ਦਾ ਬੰਦਾ ਤੇ ਚਲ ਗਿਆ ਆਪਣੇ ਘਰ। ਵੇਖੋ ਕਿੱਡਾ ਸੋਹਣਾ ਉਹਦਾ ਨਾਂ ਆਂਦੇ ਮਨਜੋਤ, ਮਨਜੋਤ ਆਖਿਆ ਵੀ ਮੂੰਹ ਭਰ।
ਆਹ ਖਿਲਾਰੀ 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 ਖਿਲਾਰੀ।
ਕੀ ਕੀ ਗੱਲ ਹੋ ਗਈ ਹੁਣ?
ਗੱਲ ਯਾਰ ਰਹਿਣ ਦੇ, ਮੇਰਾ ਨਹੀਂ ਜੀ ਕਰਦਾ ਘਰ ਜਾਣ ਨੂੰ।
ਕਿਉਂ, ਕੀ ਹੋਇਆ?
ਕੀ ਪਤਾ ਪੁਲਿਸ ਨੇ ਫੇਰ ਕਿਹੜੇ ਵੇਲੇ ਆ ਜਾਣਾ ਵਾ।
ਉਹ ਨਹੀਂ ਹੁੰਦੀ ਯਾਰ, ਮੈਂ ਉਹਨਾਂ ਨਾਲ ਗੱਲ ਕਰਕੇ ਆਇਆ ਸਾਡਾ ਭੈਣ ਜੀ ਉਹਨਾਂ ਨਾਲ ਉੱਥੇ ਘਰ ਜਾ ਕੇ ਉਹਨਾਂ ਦੇ।
ਕਿਹੜੀ ਭੈਣ ਜੀ ਭਰਾਵਾ?
ਤੈਨੂੰ ਯਕੀਨ ਨਹੀਂ ਮੇਰੇ ਤੇ?
ਯਕੀਨ ਮੈਨੂੰ ਨਾ ਤੇਰੇ ਤੇ ਆ ਤੇ ਨਾ ਉਹਦੇ ਤੇ ਆ, ਮੋਟੋ ਜੀ ਤੇ।
ਲੈ ਮੈਂ ਆਪ ਗੱਲ ਕਰਕੇ ਆਇਆ ਯਾਰ, ਉਹਨਾਂ ਨੂੰ ਕਿਹੜੀ ਪੈਸੇ ਦੀ ਕਮੀ ਜਾਂ ਤੇ ਕੋਈ ਰਾਜੀਨਾਮੇ ਵਾਸਤੇ ਕੋਈ ਪੈਸਾ ਮੰਗਣਾ ਹੈ ਉਹਨਾਂ ਨੇ।
ਉਹ ਗੱਲ ਪੈਸੇ ਦੀ ਨਹੀਂ ਆ ਉਹ ਭਰਾਵਾ, ਉਦਣ ਇੱਥੇ ਵੀ ਕਹਿ ਕੇ ਗਈ ਸੀ ਮਾਤਾ ਹੁਣਾਂ ਨੂੰ ਵੀ ਨਹੀਂ ਮੈਂ ਨਹੀਂ ਕੋਈ ਕਾਰਵਾਈ ਕਰਾਉਂਦੀ, ਤੇ ਬਾਅਦ ਚ ਪੁਲਿਸ ਭੇਜਤੀ। ਉਹਦੀ ਜ਼ੁਬਾਨ ਦਾ ਕੀ ਭਰੋਸਾ?
ਉਹ ਉਹ ਤੇ ਪੁਲਿਸ ਆਪਣੇ ਤੌਰ ਤੇ ਕਾਰਵਾਈ ਕਰਨ ਡਈ ਆ, ਉਹਨੇ ਤੇ ਕਰਨੀ ਹੈ ਪੁਲਿਸ ਨੇ। ਤੇ ਹੁਣ ਉਹ ਕੇਸ ਆਪਣਾ ਵਾਪਸ ਲੈ ਲੈਣਗੇ, ਮੈਂ ਗੱਲ ਕਰਕੇ ਆਇਆ। ਤੂੰ ਹੁਣ ਹੁਣ ਤੇ ਯਕੀਨ ਕਰ ਮੇਰੇ ਤੇ।
ਹਾਂ ਸੱਚ ਪੁੱਛ, ਸ- ਸੱਚ ਤੇਰੇ ਤੇ ਵੀ ਨਹੀਂ ਆਉਣ ਡਿਆ ਮੈਨੂੰ, ਤੂੰ ਵੀ ਵੀਡੀਓ ਪਾ ਕੇ ਫਸਾਇਆ ਸਾਨੂੰ।
ਉਹ ਤਾਂ ਵੀਡੀਓ ਪਾਉਣੀ ਵੀ ਸਹੀ ਸੀ, ਠੀਕ ਨਾ? ਜੇ ਮੈਂ ਵੀਡੀਓ ਪਾਈ ਤੇ ਮੈਂ ਉਹ ਵਿੱਚ ਫੈਸਲਾ ਤੇ ਕਰਾਉਣ ਡਿਆ ਨਾ, ਉਹਨਾਂ ਨੂੰ ਜਾ ਕੇ ਕਿਹਾ ਤਾਂ ਹੈ ਕੇਸ ਵਾਪਸ ਲਓ, ਜੇ ਹੋਰ ਕੋਈ ਪਾ ਦਿੰਦਾ।
ਤੇਰੀ ਤੇ ਉਹ ਗੱਲ ਹੋ ਗਈ ਵੀ ਨੇਕੀ ਕਰ ਦਰਿਆ ਮੈਂ ਡਾਲ, ਤੂੰ ਤੇ ਮੈਨੂੰ ਦਰਿਆ 'ਚ ਫੇਰ ਸੁੱਟਣਾ ਆਉਣ ਡਿਆ।
ਮੈਂ ਇੱਥੇ ਤੇਰੇ ਨਾਲ ਹੀ ਆ ਨਾ।
ਤੇ ਤੈਨੂੰ ਉਹਨਾਂ ਕੀ ਕਹਿਣਾ ਵਾ, ਖੜਨਾ ਤੇ ਅਗਲਾ ਮੈਨੂੰ ਆ।
ਨਹੀਂ ਲੈ ਕੇ ਜਾਂਦੇ।
ਯਾਰ ਮੇਰਾ ਨਹੀਂ ਉਹ ਸੱਚ ਪੁੱਛੇ ਜੀ ਕਰਨ ਡਿਆ ਘਰ ਜਾਣ ਨੂੰ।
ਤੇ ਘਰ ਦੇ ਲਾਗੇ ਨਹੀਂ ਜਾਣਾ? ਕਿੰਨਾ ਚਿਰ ਭੱਜੇਗਾ?
ਘਰਦਿਆਂ ਨੂੰ ਮਿਲਣ ਤੇ ਬੜਾ ਜੀ ਕਰਨ ਡਿਆ ਵਾ, ਪਰ ਡਰ ਵੀ ਆ ਨਾ ਮੈਨੂੰ।
ਕਿੰਨਾ ਚਿਰ ਭੱਜੇਗਾ? ਕਿੱਥੇ ਚੱਲ ਜਾਏਗਾ ਭੱਜ ਕੇ?
ਉਧਰ ਬਾਪੂ ਦਾ ਪਤਾ ਨਹੀਂ ਉਹਨਾਂ ਕੀ ਹਾਲ ਕੀਤਾ ਹੋਣਾ।
ਕੋਈ ਨਹੀਂ, ਬਾਪੂ ਵੀ ਆ ਜਾਣਾ, ਮੈਂ ਕੀਤੀ ਗੱਲ ਉਹਨਾਂ ਨਾਲ। ਉਹ ਉਹ ਵੀ ਕਰਨਗੇ ਪੁਲਿਸ ਨਾਲ ਸਾਰੀ ਗੱਲਬਾਤ ਹੈ, ਉਹ ਕਹਿੰਦੇ ਕੋਈ ਨਹੀਂ, ਹੋ ਜਾਊਗਾ ਸਹੀ ਸਭ ਕੁਝ।
ਵੇਖ ਲਾ ਫਿਰ। ਫਿਰ ਤੇਰੀ ਜ਼ਿੰਮੇਵਾਰੀ ਉਹ ਫਿਰ ਸਾਰੀ।
ਮੈਂ ਉਹ ਚੱਕਰ ਨਾ, ਤੂੰ ਚਿੰਤਾ ਨਾ ਕਰ, ਮੈਂ ਤੇ ਕਹਿੰਦਾ ਤੂੰ ਜਾਣ ਕੇ ਡਰੀ ਜਾਂਦਾ ਤੇ।
ਅਸੀਂ ਜ਼ਰੂਰ ਗਲਤੀਆਂ ਕੀਤੀਆਂ ਵਾ, ਹੈਗੇ ਤੇ ਅਸੀਂ ਸਜ਼ਾ ਵਾਲੇ ਹੀ ਹਾਂ ਉੱਦਾਂ, ਪਰ ਮਾਲਕਾ ਕਿਰਪਾ ਕਰਦੇ, ਅੱਜ ਤੋਂ ਬਾਅਦ ਮੁੜ ਕੇ ਨਹੀਂ ਇਦਾਂ ਕਰਦੇ। ਅਸੀਂ ਤਰਲੇ ਕੱਢਾਂਗੇ ਕੁੜੀ ਦੇ, ਸੁਮਨ ਦਾ ਬੱਚਾ ਬੱਚੀ ਹੋਣਾ ਵਾ, ਉਹਦੇ ਵੱਲ ਵੇਖ ਕੇ ਉਹਦੇ ਮਨ ਮਿਹਰ ਪੈ ਜਾਊਗੀ। ਜੇ ਅਸੀਂ ਪਹਿਲਾਂ ਹੀ ਛੱਡ ਆਉਂਦੇ, ਖਰਿਆ ਸਾਡਾ ਆਉਣ ਜਾਣ ਬਣਿਆ ਰਹਿੰਦਾ। ਹਾਏ ਰੱਬਾ, ਕਿੱਥੇ ਵਕਤਾਂ ਨੂੰ ਫੜੀ ਗਈ ਮੈਂ ਪੁਆੜੇ ਨੂੰ। ਆਪ ਤੇ ਉਹ ਚਲ ਗਿਆ ਜੇਲੇ ਜੁਲੇ ਜਿੱਥੇ ਜਾਣਾ ਸੀ, ਸਾਨੂੰ ਤੇ ਵਕਤਾਂ 'ਚ ਪਾ ਗਿਆ ਨਾ। ਕੀ ਆਂਦੇ ਹੁੰਦੇ, ਕਰਨ ਵਾਲਾ ਕੋਈ ਤੇ ਭਰਨ ਵਾਲਾ ਕੋਈ। ਇਹਦੇ ਦਬਕਿਆਂ ਨੇ ਸਾਨੂੰ ਵੀ ਪਾਪਾਂ ਦੇ ਭਾਗੀ ਬਣਾ ਦਿੱਤਾ। ਹਾਏ ਰੱਬਾ, ਮੈਂ ਕੀ ਕਰਾਂ। ਹਾਏ, ਸੁਮਨ ਵਿਚਾਰੀ ਇਕੱਲੀ ਘਰ ਹੋਣੀ ਆ, ਭਾਵੇਂ ਡਰਦੀ ਹੋਵੇ। ਕੀ ਕਰਾਂ ਮੈਂ? ਹਾਏ, ਮੇਥੋਂ ਪੱਠੇ ਓਦਾਂ ਪੈਣੇ ਨਹੀਂ ਗੇ, ਪੱਠੇ ਨਹੀਂ ਪੈਣੇ ਮੇਥੋਂ। ਬਾਬਾ, ਇਹ ਕੰਮ ਨਾ ਕਰਾਵੀਂ ਮੇਰੇ ਕੋਲੋਂ ਮਹਾਰਾਜ। ਅਸੀਂ ਤੇ ਰੋਟੀਆਂ ਹੀ ਮਸਾਂ ਪਕਾਉਂਦੇ ਹਾਂ ਤੇ ਖਾਂਦੇ ਹਾਂ। ਹਾਏ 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 ਰੱਬਾ ਮੇਰਿਆ, ਹਾਏ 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 ਲੋੜਾ, ਹਾਏ ਰੱਬਾ, ਹਾਏ ਰੱਬਾ, ਹਾਏ ਰੱਬਾ, ਮੈਂ ਕੀ ਕਰਾਂ? ਹਾਏ ਹਾਏ, ਮੈਂ ਕੀ ਕਰਾਂ ਰੱਬਾ? ਹਾਏ, ਕਿਉਂ ਸਾਨੂੰ ਵਕਤਾਂ 'ਚ ਪਾਤਾ ਰੱਬਾ? ਹਾਏ, ਸਾਡੇ ਵੀ ਚੰਗੇ ਕਰਮ ਲੈ ਦਿੰਦਾ। ਹਾਏ, ਇਕੱਲੇ ਮੈਂ ਕੀ ਕਰੂੰਗੀ ਹੁਣ? ਹੇ ਬਾਬਾ, ਸੋਨੂੰ ਆ ਜੇ ਘਰ, ਸੋਨੂੰ ਆ ਜੇ ਮਹਾਰਾਜ।
ਆਣ ਕੇ ਡਰੀ ਜਾਂਦਾ ਉਹ ਭਰਾਵਾ, ਮੈਨੂੰ ਤੇ ਆ ਦਰਖਤ ਵੇਖ ਕੇ ਡਰ ਲੱਗਣ ਡਿਆ ਪਿਆ ਹੁਣ।
ਇਹਨੇ ਕਹਿ ਤਾ ਤੈਨੂੰ ਹੁਣ?
ਇਹਨੇ ਹੀ ਕਿਹਾ ਸਾਰਾ ਕੁਝ। ਜਿਹੜੀ ਤੂੰ ਵੀਡੀਓ ਪਾਈ ਹੈ ਨਾ, ਉਹ ਜਿਹੜਾ ਆਉਂਦਾ ਉਹੀ ਕਹਿੰਦਾ ਸੀ ਇੱਕ ਸੌ ਸੱਤ ਨੰਬਰ ਆਹੋ ਹੀ ਦਰਖਤ ਆ, ਇੱਕ ਸੌ ਸੱਤ ਨੰਬਰ ਆਹੋ ਹੀ ਦਰਖਤ ਵਾ, ਇੱਥੋਂ ਵੀਡੀਓ ਪਈ ਆ।
ਵੀਡੀਓ ਮੈਂ ਮੰਨਦਾ ਮੈਂ ਪਾਈ ਹੈ ਯਾਰ।
ਉਹ ਮੈਂ ਵੇਖੀ ਸੀ ਜਿਹੜੀ ਤੂੰ ਇੱਥੋਂ ਡਿਸੂ ਡਿਸੂ ਕਰਾਉਣ ਡਿਆ ਨਾ, ਉਹਦਾ ਜਿਹੜੀ ਤੂੰ ਫਿਲਮ ਬਣਾਉਣ ਡਿਆ ਸੀ।
ਉਹ ਚੱਲ ਬਣ ਗਈ ਆ, ਚੱਲ ਤੂੰ ਐਵੇਂ ਡਰਨਾ, ਚੱਲ ਚੱਲੀਏ ਘਰ ਨੂੰ।
ਮੈਨੂੰ ਤੇ ਭਰਾਵਾ ਹੁਣ ਘਰ ਵੀ ਆਪਣਾ ਨਹੀਂ ਲੱਗਣ ਡਿਆ ਸੱਚ ਪੁੱਛੇ ਤੇ।
ਨਹੀਂ ਘਰ ਮਾਤਾ ਤੇ ਫਿਰ ਭਾਬੀ ਇਕੱਲੇ ਆ।
ਮੈਨੂੰ ਨਹੀਂ ਪਤਾ, ਮੈਂ ਚੱਲਾ ਹੀ ਆ, ਮੈਂ ਨਹੀਂ ਉਹ ਘਰ ਘੁਰ ਜਾਣਾ।
ਉਹ ਆ ਕੇ ਡਰਨਾ।
ਆ ਸਿੱਧੀ ਗੱਲ ਈ ਉਹ ਜਿਹੜੀ।
ਉਹ ਮੈਂ ਗੱਲ ਕੀਤੀ ਸਾਰੇ ਉਹਨਾਂ ਨਾਲ ਯਾਰ।
ਕਿਹੜੀ?
ਮੈਂ ਉਹਨਾਂ ਨਾਲ ਗੱਲ ਕੀਤੀ ਆ, ਉਹ ਕਹਿੰਦੇ ਵੀ ਕੇਸ ਆਪਾਂ ਨਹੀਂ ਹੁਣ ਕਰਨ ਦੇ, ਕੇਸ ਪੁਲਿਸ ਹੀ ਕਾਰਵਾਈ ਕਰਨ ਦੇ, ਕੋਈ ਕਾਰਵਾਈ ਨਹੀਂ ਕਰਨ ਦੇ।
ਵੇਖਿਆ, ਆ ਗਈ ਨਾ ਗੱਲ ਜ਼ਬਾਨ ਤੇ ਫਿਰ। ਤੂੰ ਵੀ ਕੀ ਪਤਾ ਉਹਨਾਂ ਨਾਲ ਮਿਲਿਆ ਹੀ ਨਹੀਂ ਆ।
ਮੈਂ ਮਿਲ ਕੇ ਕੀ ਲੈਣਾ ਉਹਨਾਂ ਕੋਲ? ਜੇ ਲੈਣਾ ਹੁੰਦਾ ਮੈਨੂੰ ਪੰਜ ਲੱਖ ਦਾ ਚੈੱਕ ਦੇਣ ਦੇ, ਮੈਂ ਹੁਣ ਲੈ ਕੇ ਆਇਆ। ਮੈਂ ਬਸ ਮੇਰੀ ਇਹੋ ਬੇਨਤੀ ਆ ਵੀ ਤੁਸੀਂ ਬਸ ਕੇਸ ਵਾਪਸ ਕਰ ਲਓ, ਪੁਲਿਸ ਵਾਲਿਆਂ ਨੂੰ ਬੋਲੋ ਜਾ ਕੇ।
ਮੈਨੂੰ ਕੀ ਪਤਾ ਤੇ ਤੇ ਕੀ ਪਤਾ ਮੈਨੂੰ ਵੀ ਉੱਥੇ ਤੁਹਾਡੀ ਕੀ ਗੱਲਬਾਤ ਹੋਈ ਆ, ਤੂੰ ਮੈਨੂੰ ਫਸਾਉਣਾ ਹੀ ਨਹੀਂ ਉਹਦੇ ਮਗਰ ਲੱਗ ਕੇ।
ਤੇ ਫਸਿਆ ਤੂੰ ਅੱਗੇ ਪਿਆ, ਮੈਂ ਫਿਰ ਉੱਥੇ ਕਰਨ ਜਾਣਾ ਏ, ਬਚਾਉਣ ਜਾਣਾ, ਫਸਾਉਣ ਤਾਂ ਨਹੀਂ ਜਾਣਾ।
ਮੈਂ ਨਹੀਂ ਜਾਣਾ ਜੁਣਾ ਘਰ।
ਉਹ ਆ ਐਵੇਂ ਤੂੰ ਸਿਧਾਈਆਂ ਵਾਲੀਆਂ ਗੱਲਾਂ ਕਰੀ ਜਾਣਾ, ਯਕੀਨ ਵੀ ਕਰ ਲਈਦਾ ਕਿਸੇ ਤੇ ਤੇ ਨਹੀਂ। ਜੇ ਮੈਂ ਉਦੋਂ ਵੀ ਸੱਚ ਬੋਲਿਆ, ਹੁਣ ਵੀ ਸੱਚ ਬੋਲਣ ਡਿਆ। ਤੈਨੂੰ ਮੈਂ ਉਹ ਦੱਸਿਆ ਨਾ, ਮੈਂ ਵੀਡੀਓ ਭੇਜੀ ਹੈ, ਤੈਨੂੰ ਤਾਂ ਨਹੀਂ ਪਤਾ ਲੱਗਾ। ਚੱਲ ਆ ਵੀ,
ਮੇਰੇ ਨਾਲ ਕੀਤਾ ਤੇ ਮਾੜਾ ਹੀ ਆ ਨਾ ਤੂੰ।
ਚੱਲ ਚੰਗਾ ਵੀ ਹੋ ਜਾਊਗਾ, ਕੋਈ ਨਹੀਂ। ਤੂੰ ਚੱਲ ਆ ਬਹਿ ਵੀ, ਚੱਲ ਚੱਲੀ ਘਰ, ਘਰ ਦੇ ਇਕੱਲੇ ਆ।
ਮੋਟਰਸਾਈਕਲ ਆਉਣ ਡਿਆ, ਬੁਲਟ ਪੁਲਿਸ ਹੀ ਆਉਣ ਡਈ ਲੱਗਦੀ ਮੈਨੂੰ।
ਨਹੀਂ ਨਹੀਂ, ਪੁਲਿਸ ਨਹੀਂ ਆਉਂਦੀ। ਉਹ ਉਹਨਾਂ ਨੇ ਕੀਤੀ ਨਹੀਂ ਗੱਲ, ਫੋਨ ਫਾਨ ਕੀਤਾ ਹੋਣਾ, ਨਹੀਂ ਆਉਂਦੀ ਪੁਲਿਸ।
ਚੱਲ ਫਿਰ ਛੇਤੀ ਛੇਤੀ ਚੱਲ ਫਿਰ। ਚੱਲ ਛੇਤੀ ਚੱਲ ਫਿਰ, ਘਰ ਵਾੜ ਦੇ, ਮੈਨੂੰ ਕੋਈ ਵੇਖੇ ਨਾ।
ਨਹੀਂ, ਕੋਈ ਨਹੀਂ ਵੇਖਦਾ, ਮੈਂ ਲੱਗ ਗਿਆ ਤੇਰੇ।
ਕਿੰਨਾ ਬੱਦਲ ਹੋ ਗਿਆ ਵਾ। ਹਾਏ, ਸੋਨੂੰ ਪਤਾ ਨਹੀਂ ਕਿੱਥੇ ਹੋਣਾ ਵਾ, ਨਾ ਕੋਈ ਲੀੜਾ ਨਾ ਕੋਈ ਚਾਦਰ ਉੱਤੇ ਆ। ਮਹਾਰਾਜ ਮੀਂਹ ਨਾ ਪਾਵੀਂ ਬਾਬਾ, ਮੇਰਾ ਪੁੱਤ ਠੀਕ ਠਾਕ ਰਵੇ। ਹੁਣ ਮੈਂ ਵੇਖਾਂ ਸੁਮਨ ਨੂੰ ਜਾ ਕੇ। ਹਾਏ, ਘਰ ਤੇ ਕੋਈ ਵੀ ਨੀ ਗਾ। ਹੁਣ ਕਿੱਧਰ ਆ ਗਈ ਪੁਲਿਸ? ਹੁਣ ਕਿੱਧਰ ਆ ਗਈ ਪੁਲਿਸ? ਘਰ ਤੇ ਕੋਈ ਨਹੀਂ ਆ। ਸੋਨੂ, ਹਾਏ ਮੇਰਾ ਪੁੱਤ ਆਇਆ ਵਾ। ਹਾਂ, ਹਾਏ ਰੋਣਾ ਕਿਉਂ ਪੁੱਤ? ਵਾਹਿਗੁਰੂ ਵਾਹਿਗੁਰੂ, ਮੇਰਾ ਪੁੱਤ ਘਰ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਤੁਹਾਨੂੰ ਕੀ ਹੋਇਆ ਐਵੇਂ?
ਨਾ ਰੋ ਪੁੱਤ, ਹਾਂ ਰੋਣ ਵਾਲੀ ਕਿਹੜੀ ਗੱਲ ਵਾ?
ਦੋ ਦਿਨ ਹੋ ਗਏ ਮਾਤਾ, ਰੋਟੀ ਵੀ ਨੀ ਚੰਗੀ ਤਰ੍ਹਾਂ ਖਾਧੀ।
ਹਾਏ ਹਾਏ ਮੈਂ ਮਰ ਜਾਣੀ, ਮੇਰੇ ਪੁੱਤ ਨੇ ਰੋਟੀ ਨਹੀਂ ਖਾਧੀ। ਬਸ ਬਸ ਪੁੱਤ, ਰੋਣਾ ਨੀ ਗਾ। ਆਪਾਂ ਕਿਹੜੀਆਂ ਖਾਧੀਆਂ ਚੱਜ ਨਾਲ, ਅਸੀਂ ਤੇ ਆਪ ਬੜੇ ਪਰੇਸ਼ਾਨ ਰਹੇ ਆ।
ਚੱਲ ਆ ਚਲੀਏ।
ਮੈਂ ਰਾਤ ਵੀ ਕਣਕ 'ਚ ਹੀ ਸੌ ਕੇ ਕੱਢੀ।
ਚੱਲ ਕੋਈ ਨਹੀਂ, ਅੱਜ ਘਰ ਸੌਂ ਜਾ।
ਚੱਲ ਕੋਈ ਨੀ ਪੁੱਤ, ਜਦੋਂ ਵਕਤ ਪੈ ਜੇ ਫਿਰ ਕਈ ਕੁਛ ਕੰਡਿਆਂ ਤੇ ਸੌਣਾ ਪੈਂਦਾ, ਬੜਾ ਕੁਛ ਕਰਨਾ ਪੈਂਦਾ ਹੁਣ ਤੇ।
ਚਾਹੇ ਸਾਹਿਬ ਤੂੰ ਜਾਣਾ ਤੇ ਚੱਲ ਜਾ ਭਾਵੇਂ।
ਨਹੀਂ ਨਹੀਂ, ਹਾਏ ਸਾਹਿਬ ਨੇ ਤੇ ਕਿਤੇ ਭਲਾ ਕੀਤਾ, ਮੇਰਾ ਪੁੱਤ ਲੈ ਕੇ ਆਇਆ ਤੈਨੂੰ।
ਨਹੀਂ, ਕੋਈ ਨਹੀਂ, ਚੱਲ ਜਾਣਾ, ਰੋਟੀ ਤੇ ਖਾ ਤੂੰ, ਕੋਈ ਨਹੀਂ, ਚੱਲ ਜਾਣਾ ਇੱਥੇ।
ਆਓ ਘਰ ਨੂੰ, ਆਜੋ ਆਜੋ।
ਸੁਬਹ ਠੀਕ ਆ?
ਠੀਕ ਆ ਠੀਕ ਆ ਪੁੱਤ, ਸਾਰੇ ਠੀਕ ਠਾਕ ਆ, ਬਸ ਤੇਰੀ ਮੈਨੂੰ ਟੈਨਸ਼ਨ ਹੀ, ਮੈਂ ਕਿਹਾ ਮੇਰਾ ਪੁੱਤ ਘਰ ਆ।
ਐਵੇਂ ਨਾ ਦਿਲ ਸੜੀ ਜਾ, ਕੁਝ ਨਹੀਂ ਹੋਇਆ।
ਹਾਏ, ਰੌਲਾ ਜਿਹਾ ਪਤਾ ਨਹੀਂ ਕਾਹਦਾ ਪੈਣ ਡਿਆ। ਮੰਮੀ ਬਾਹਰ ਨ- ਗਏ ਸੀ ਤੇ ਅਜੇ ਤੱਕ ਆਏ ਨਹੀਂ। ਇਹਦੇ ਤੇ ਬੰਦਿਆਂ ਜਿਹਾਂ ਦੀ ਨਾਲੇ ਆਵਾਜ਼ ਆਉਣ ਡਈ। ਸਾਡੇ ਘਰ ਤਾਂ ਕੋਈ ਹੈ ਹੀ ਨਹੀਂ ਬੰਦਾ ਤੇ। ਤਾਇਆ ਜੀ ਵੀ ਅੱਜ ਹੈ ਨਹੀਂ ਘਰ। ਪਤਾ ਨਹੀਂ ਕੌਣ ਹੈ, ਮੰਮੀ ਨੂੰ ਕੋਈ ਹੋ ਤੇ ਨਹੀਂ ਗਿਆ। ਵੇਖਾਂ ਭਲਾ, ਉਹ ਨਾ ਹੋਵੇ ਇੱਥੇ ਡਿੱਗੇ ਹੋਣ।
ਮਨਾ, ਸੁਮਨ ਪੁੱਤ, ਸੋਨੂੰ ਆ ਗਿਆ, ਛੇਤੀ ਬੂਹਾ ਖੋਲ।
ਸੁਮਨ ਖੋਲ ਬੂਹਾ ਪੁੱਤ। ਸੁਮਨ, ਸੋਨੂ ਆ ਗਿਆ ਈ ਪੁੱਤ। ਹਾਂਜੀ, ਆ ਗਿਆ। ਆ ਗਿਆ ਸੋਨੂ ਪੁੱਤ, ਆ ਗਿਆ, ਆ ਗਿਆ।
ਸਤਿ ਸ਼੍ਰੀ ਅਕਾਲ।
ਨਾ ਮਨ ਨੀ ਖਰਾਬ ਕਰਨਾ ਪੁੱਤ, ਨਾ ਨਾ ਨਾ, ਏਦਾਂ ਨੀ ਕਰਨਾ। ਆਓ। ਨਹੀਂ ਨਹੀਂ ਨਹੀਂ, ਆਵੇ ਹੁਣ ਬਾਹਰ ਆ, ਸੁੱਖ ਰੱਖੇ, ਸੁੱਖੀ ਸਾਂਦੀ ਆਵੇ, ਠੀਕ ਠਾਕ ਘਰ ਆਇਆ।
ਲੋ ਉਹ ਭਰਾ, ਕੋਈ ਨਹੀਂ ਹੋਇਆ।
ਆਜੋ ਆਜੋ, ਅੰਦਰ ਬਹੋ, ਆਜੋ। ਕੋਈ ਨਹੀਂ, ਚੱਲ ਕੋਈ ਨਹੀਂ, ਤੂੰ ਪਾਣੀ ਲਿਆ ਪੁੱਤ। ਇੱਥੇ ਬਹਿ ਜਾ ਡਰਾਇੰਗ ਰੂਮ 'ਚ ਹੀ। ਸੋਨੂ ਪੁੱਤ, ਚੰਗਾ ਆ ਤੂੰ ਆ ਗਿਆ ਤੇ ਹੁਣ ਤੇਰੇ ਪਾਪਾ ਜੀ ਦਾ ਕੀ ਹਾਲ ਹੋਇਆ ਹੋਊਗਾ ਉੱਥੇ? ਕੀ ਪਤਾ ਕਿੰਨਾ ਕੁ ਮਾਰਿਆ ਹੋਣਾ ਉਹਨਾਂ ਨੇ, ਹੈਂ?
ਕੁਛ ਨਹੀਂ ਹੁੰਦਾ ਵਾ ਤਾਂ ਪਾਪਾ ਜੀ ਵੀ ਆ ਜਾਣਗੇ, ਕੋਈ ਗੱਲ ਨੀ।
ਕੋਈ ਨਹੀਂ ਆਂਟੀ, ਉਹਦੀ ਅੰਕਲ ਦੀ ਚਿੰਤਾ ਨਾ ਤੁਸੀਂ ਕਰੋ।
ਹੂੰ ਤੇ ਪੁੱਤ ਇਹ
ਕੋਈ ਨਹੀਂ, ਮੈਂ ਗਿਆ ਸੀ ਉਹਨਾਂ ਵੱਲੋਂ, ਕਹਿੰਦੇ ਕੋਈ ਕੇਸ ਨਹੀਂ ਵਾਪਸ ਲੈ ਲਾਂਗੇ।
ਨਹੀਂ, ਇਹ ਜਿੱਦਾਂ ਆ ਗਿਆ ਹੁਣ ਤਾਂ ਨਾ ਪੁਲਿਸ ਆ ਜੂਗੀ ਮੁੜ ਕੇ ਦੋਹਰੇ?
ਨਹੀਂ ਨਹੀਂ, ਹੁਣ ਪੁਲਿਸ ਨੇ ਹੁੰਦੀ, ਮੈਂ ਗਿਆ ਸੀ ਉਹਨਾਂ ਘਰ, ਹੋਈ ਮੇਰੀ ਸਾਰੀ ਗੱਲ ਉਹਨਾਂ ਨਾਲ। ਉਹ ਕਹਿੰਦੇ ਕੇਸ ਵਾਪਸ ਲੈ ਲਾਂਗੇ, ਕਹਿੰਦੇ ਅਸੀਂ ਅੱਗੇ ਵੀ ਨਹੀਂ ਕੇਸ ਕੀਤਾ ਕੋਈ, ਤੇ ਪੁਲਿਸ ਆਪਣੇ ਤੌਰ ਤੇ ਕਾਰਵਾਈ ਆਪਣੀ ਕਾਨੂੰਨੀ ਜਿਹੜੀ ਬਣਦੀ ਉਹ ਕਰਨ ਲਈ ਹੈ।
ਉਹਨਾਂ ਦੇ ਘਰ ਗਿਆ ਸੀ? ਹਾਂ, ਅੱਛਾ।
ਕੋਈ ਨਹੀਂ, ਜਾ ਕੇ ਉਹਨਾਂ ਨੂੰ ਤਾਂ ਬੋਲਾਂਗੇ ਵੀ ਚਲੋ ਤੁਸੀਂ ਨਾ ਕਾਰਵਾਈ ਕੋਈ ਕਰੋ।
ਹਾਏ ਵੀ ਇਹ ਵੀ ਚੰਗਾ ਵਾ ਸਾਹਿਬ, ਤੇਰਾ ਭਲਾ ਹੋਵੇ। ਸੋਨੂੰ, ਹੁਣ ਪਤਾ ਨਹੀਂ ਵੀਡੀਓ ਕਿੰਨੇ ਪਾਤੀ ਆ। ਹੁਣ ਮੈਂ ਨਹੀਂ, ਮੈਨੂੰ ਇੱਕ ਵਾਰ ਪਤਾ ਲੱਗੇ ਸਹੀ ਵੀ ਕਿੰਨੇ ਵੀਡੀਓ ਪਾਤੀ। ਵੇਖੀ ਮੈਂ ਉਹਦਾ ਫਿਰ ਹਾਲ ਕੀ ਕਰਨਾ ਵਾ। ਮੈਨੂੰ ਪਤਾ ਲੱਗ ਜੇ ਸਹੀ, ਇੰਨਾ ਮੈਨੂੰ ਕਿਤੇ ਧੱਪ ਆ ਨਾ ਇਹ ਗੱਲ ਦਾ ਵੀ ਕਿਹੜਾ ਸ਼ਦਾਈ ਹੋਊਗਾ ਏਡਾ ਬੇਵਕੂਫ। ਇਹ ਇਹ ਕਿੱਦਾਂ ਹੋ ਸਕਦਾ? ਨਾ ਨਾ, ਇਹ ਨੀ।
ਪੁੱਛ ਲਾ। ਉਹ ਇੰਨੇ ਹੀ ਪਾਈ ਆ ਭਰਾਵਾ, ਪੁੱਛ ਲੋ।
ਵੇ ਭਰਾਵਾ, ਆਏ ਉਹ ਤੇਰੀ ਹੈਲਪ ਕਰਨ ਡਿਆ, ਤੈਨੂੰ ਲੈ ਕੇ ਆਇਆ ਵਾ, ਉਹਨੇ ਕਿੱਦਾਂ ਪਾਤੀ ਹੋਊਗੀ?
ਦਸੀ ਯਾਰ ਕਿੱਦਾਂ ਪਾਈ ਏ।
ਉਹ ਮੈਂ ਆਂਟੀ ਮੈਂ ਉਹ ਪਾਈ ਪਰ ਹਾਂਜੀ ਹਾਂਜੀ, ਤੁਸੀਂ ਆਪ ਹੀ ਸੋਚੋ, ਮੈਂ ਵੀ ਭਲਾ ਹੀ ਕੀਤਾ ਉਹਨਾਂ ਦਾ ਵੀ, ਉਹ ਵੀ ਬੜੇ ਦੁਖੀ ਪਰੇਸ਼ਾਨ ਸੀ।
ਸੱਚੀ ਸਾਹਿਬ ਤੂੰ ਪਾਈ ਆ?
ਤੁਸੀਂ ਇੱਕ ਦਿਨ ਚ ਇੰਨੇ ਹੋ ਗਏ ਤੇ ਉਹ ਦੇਖੋ ਕਿੰਨਾ ਟਾਈਮ ਹੋ ਗਿਆ।
ਹਾਏ ਸਾਹਿਬ, ਪਰ ਵੇਖ ਜੇ ਸਾਡਾ ਜ਼ਿਆਦਾ ਨੁਕਸਾਨ ਹੋ ਜਾਂਦਾ ਫੇਰ ਅਸੀਂ ਕੀ ਕਰਦੇ ਪੁੱਤ?
ਨਹੀਂ ਨਹੀਂ, ਉਹਨਾਂ ਨਾਲ ਪਹਿਲਾਂ ਗੱਲ ਹੋਈ ਭੈਣ ਜੀ ਨੇ, ਕਹਿੰਦੇ ਨਹੀਂ ਕੋਈ ਕਾਰਵਾਈ ਕੋਈ ਨਹੀਂ ਕਰਾਂਗੇ, ਪਰ ਇਹ ਪੁਲਿਸ ਨੇ ਕੀਤੀ ਆਪਣੇ ਤੌਰ ਤੇ ਕਾਰਵਾਈ, ਉਹਨਾਂ ਨੇ ਨਹੀਂ ਕੋਈ ਕੀਤੀ।
ਚੱਲ ਫੇਰ ਤੇ ਭਰਾਵਾ। ਅੱਛਾ। ਹਾਏ ਮੈਂ ਤੇ ਆਖਾਂ ਕੀ ਪਤਾ ਕਿਹੜਾ ਤੇ ਕਿਹੜਾ ਨਹੀਂ। ਮੈਨੂੰ ਤੇ ਇਹ ਵੀ ਬੜਾ ਗੁੱਸਾ ਚੜ ਚੜ ਜਾਂਦਾ ਸੀ ਉਦਣ ਦਾ ਹੀ। ਮੈਂ ਸੁਮਨ ਨੂੰ ਆਖਾਂ, ਸੁਮਨ ਪਤਾ ਨਹੀਂ ਹੁਣ ਕੌਣ ਗਰਕ ਗਿਆ ਈ, ਉਹ ਕਿੰਨੇ ਪਾਤੀ ਉਹ। ਉਹ ਤੂੰ ਤੇ ਆਪਣਾ ਹੀ ਨਿਕਲ ਆਇਆ।
ਮੈਂ ਕਿਹਾ ਸੀ ਉਹਨਾਂ ਨੂੰ ਵੀ ਕਿ ਦੱਸਿਆ ਸਭ ਕੁਝ ਵੀ ਤੇ ਭੈਣ ਜੀ ਉਹਨਾਂ ਨੂੰ ਵੀ ਕਿੱਦਾਂ ਕਿਹੜੇ ਹਾਲਾਤ 'ਚ ਤੁਹਾਨੂੰ ਉਹ ਮਿਲਿਆ ਸੀ, ਕਿ ਕਿੱਦਾਂ ਠੀਕ ਨਹੀਂ, ਕਿੱਦਾਂ ਸਤਾ ਜਾਊਂ, ਕਿੱਦਾਂ ਮੈਨੂੰ ਕਿਸੇ ਨੇ ਮਾਰ ਦੇਣਾ ਮਾਰ ਦੇਣਾ, ਸਭ ਕੁਝ ਦੱਸਿਆ ਸੀ ਉਹਨਾਂ ਨੂੰ।
ਬਹੁਤ ਸਤਾਇਆ ਸੀ ਪੁੱਤ, ਬਹੁਤ ਜ਼ਿਆਦਾ ਸਤਾਇਆ ਸੀਗਾ। ਹੁਣ ਹੀ ਮਾਸਾ ਮਾਸਾ ਉਹਨੂੰ ਕਿਸੇ ਗੱਲ ਦੀ ਸਮਝ ਲੱਗਣ ਲੱਗੀ ਸੀ। ਅਸੀਂ ਤੇ ਕਿਤੇ ਮੱਥੇ ਦੀਆਂ ਠੀਕਰੀਆਂ ਭਰ ਲਈਆਂ ਸੀ, ਤੇਰਾ ਕਿਹੜਾ ਪਿੰਡ,
ਉਹ ਨਹੀਂ ਸਾਹਿਬ,
ਉਹ ਤੇ ਭੈਣ
ਤੇਰਾ ਕੀ।
ਗੱਲ ਪਤਾ ਕੀ ਆ,
ਜੀ ਨੇ ਆਪ ਕਹਿੰਦੇ ਸੀ ਵੀ ਧੰਨਵਾਦ ਮੈਂ ਕਰਕੇ ਆਈ ਆਂਟੀ ਉਹਨਾਂ ਦਾ ਵੀ ਜਿੰਨਾ ਸਾਂਭਿਆ ਇੰਨਾ।
ਆਹੋ।
ਗੱਲ ਪਤਾ ਕੀ ਆ, ਅਸੀਂ ਵੀ ਨਾ ਲਾਲਚ ਚ ਆ ਗਏ ਵੀ ਪੱਠੇ ਪਾਉਂਦਾ ਵਾ, ਕੰਮ ਕਰਦਾ ਵਾ। ਲਾਲਚ ਵੀ ਤੈਨੂੰ ਐਵੇਂ ਨਹੀਂ ਕਿਸੇ ਨੇ ਕਿਹਾ ਵੀ ਲਾਲਚ ਬੁਰੀ ਬਲਾ ਹੁੰਦਾ ਹਨਾ।
ਉਹ ਗੱਲ ਤਾਂ ਸਹੀ, ਤੁਹਾਡੀ ਜਗ੍ਹਾ ਹੋਰ ਕੋਈ ਹੁੰਦਾ ਉਹਨੇ ਵੀ ਆ ਜਾਣਾ ਸੀ।
ਪਰ ਜ- ਲੱਭਣਾ ਕੋਈ ਔਖਾ ਤਾਂ ਨਹੀਂ ਸੀ।
ਨਾਰਮਲੀ ਗੱਲ।
ਜੇ ਅਸੀਂ ਵੀ ਚਾਹੁੰਦੇ ਤੇ ਸਾਡੇ ਕੋਲ ਵੀ ਗਲਤੀ ਬੜੀ ਵੱਡੀ ਹੋਈ ਆ, ਹੈ ਪਾਪੀ ਅਸੀਂ ਵੀ।
ਹਾਂਜੀ, ਬਸ ਬਸ।
ਪਾਪੀ ਤਾਂ ਹੈਗੇ ਪੁੱਤ, ਉਹਨਾਂ ਦਾ ਵੀ ਤੇ ਭਲਾ ਹੋ ਹੀ ਗਿਆ ਵਾ।
ਪਰ
ਜੇ ਜੇ ਪੁੱਤ ਨਹਿਰ 'ਚ ਡੁੱਬ ਜਾਂਦਾ, ਕੋਈ ਗੱਲ ਬਣਦੀ, ਫੇਰ ਕਿੱਥੋਂ ਲੈ ਲੈਣਾ ਸੀ?
ਭਲਾ ਤੇ ਮਾਤਾ ਹੋਇਆ। ਚਲੋ ਉਹ ਤੇ ਬਾਅਦ ਦੀਆਂ ਗੱਲਾਂ, ਪਰ ਜੇ ਅਸੀਂ ਨੈੱਟ ਤੇ ਉਦੋਂ ਹੀ ਕਿਤੇ ਪਾ ਦਿੰਦੇ ਉਹਦੀ ਫੋਟੋ ਫਾਟੋ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ ਕਿਤੇ ਪਾ ਦਿੰਦੇ, ਤੇ ਉਹਦਾ ਹੁਣ ਕਦੋਂ ਦਾ ਪਰਿਵਾਰ ਲੱਭਣਾ ਸੀ?
ਪਰ ਤੇਰੇ ਪਾਪਾ ਜੀ ਨੇ ਵਾਹ ਪੇਸ਼ ਨਹੀਂ ਜਾਣ ਦਿੱਤੀ ਸਾਡੀ। ਜੇ ਉਹ ਵਾਹ ਪੇਸ਼ ਜਾਣ ਦਿੰਦਾ, ਫਿਰ ਅਸੀਂ ਤੇ ਕੁਛ ਨਾ ਕੁਛ ਕਰ ਹੀ ਲੈਣਾ ਸੀਗਾ। ਅਸੀਂ ਉਹਦੇ ਮਗਰ ਲੱਗ ਕੇ
ਬਾ ਬਾਕੀ ਉਹਨਾਂ ਨੇ ਵੀ ਲੇਟ ਹੀ ਪਾਈ ਆ, ਉਹਨਾਂ ਵੀ ਜੇ ਪਾਈ ਆ ਪੋਸਟ, ਉਹਨਾਂ ਵੀ ਲੇਟ ਹੀ ਪਾਈ ਆ
ਹੂੰ ਤੇ
ਤੇ ਹੁਣ ਕੀ ਆਂਦੀ ਉਤਨਾ ਛਡਾ ਦੇਣਗੇ ਉਹ ਪਾਪਾ ਜੀ ਤੁਹਾਡੇ ਨੂੰ ਛਡਾ ਦੇਣਗੇ
ਨੈਟ ਤੇ।
ਗਲਤੀ ਤੇ ਉਹਦਾ
ਹਾਂਜੀ ਹਾਂਜੀ
ਅੰਕਲ ਨੂੰ?
ਨਾ, ਗਲਤੀ ਉਹਦਾ ਵੇਖਿਆ ਜਾਏ ਤੇ ਚਲੋ ਸਾਡੇ ਵਰਗਿਆਂ ਦੀ ਤੇ ਹੈਗੀ ਹੈਗੀ ਸਾਬਿਰ, ਵੀ ਅਸੀਂ ਤੇ ਚਲ ਵੀ ਆਪਣੇ ਲਾਲਚ ਨੂੰ ਪੈ ਗਏ ਹਨਾ।
ਹਾਂਜੀ ਹਾਂਜੀ ਬਸ ਬਸ।
ਗਲਤੀ ਘਰ ਵਾਲਿਆਂ ਤੋਂ ਵੀ ਹੋਈ ਆ, ਵੀ ਜੇ ਤੁਸੀਂ ਲੇਟ ਉਹੀ ਪੋਸਟ ਕਿਤੇ ਉਹਨਾਂ ਨੇ ਪਹਿਲਾਂ ਪਾਈ ਹੁੰਦੀ ਤੇ ਸ਼ਾਇਦ ਉਹਨਾਂ ਉਹਨਾਂ ਨੂੰ ਪਹਿਲਾਂ ਮਿਲ ਜਾਂਦਾ, ਨਾ ਅਸੀਂ ਫਸਦੇ।
ਹਾਂ, ਉਹਨਾਂ ਦੀ ਲੇਟ ਪਾਈ। ਬਸ ਬਸ ਹਾਂਜੀ। ਤਾਂ ਤੁਹਾਨੂੰ ਪਤਾ ਲੱਗ ਜਾਂਦਾ ਪਹਿਲਾਂ ਵੀ ਤੁਸੀਂ ਆਪ ਹੀ ਦੱਸ ਦੇਣਾ।
ਆਹੋ, ਨਾ ਅਸੀਂ ਫਸਦੇ ਤੇ ਨਾ ਉਹ ਇੰਨੀ ਬਿਪਤਾ ਨੂੰ ਪੈਂਦੇ।
ਤੇ
ਹੂੰ ਹੂੰ।
ਹੈਂ,
ਸੋਨੂੰ ਮੇਰੀ ਗੱਲ ਸੁਣ, ਮੈਂ ਆਖਣ ਡਈ ਆ ਸਾਹਿਬ ਨਾਲ ਸਲਾਹ ਕਰੀਏ ਵੀ ਸੁਮਨ ਨੂੰ ਨਾਲ ਲੈ ਕੇ ਜਾਈਏ, ਉਹਨੂੰ ਕੁੜੀ ਨੂੰ ਮਿਲ ਕੇ ਆਈਏ ਫੇਰ ਕਿ ਨਹੀਂ? ਸਾਹਿਬ ਤੂੰ ਦੱਸ ਪੁੱਤ।
ਮਿਲਣ ਦੀ ਵੈਸੇ ਕੋਈ ਕੋਈ ਬਹੁਤੀ ਗੱਲ ਹੀ ਹੈ, ਤੁਹਾਡਾ ਦਿਲ ਕਰਦਾ ਮਿਲ ਲਓ, ਪਰ ਮੈਂ ਤੇ ਗੱਲ ਕਰਕੇ ਆਇਆ ਤੇ ਉਹਨਾਂ ਨੇ ਬਹੁਤ ਯਕੀਨ ਦਵਾਇਆ ਮੈਨੂੰ ਵੀ ਕੋਈ ਗੱਲ ਹੀ ਨਹੀਂ, ਤੁਸੀਂ ਚਿੰਤਾ ਨਾ ਕਰੋ ਕੋਈ।
ਵੀ ਮੰਨ ਜਾਊਗੇ ਤਾਂ ਤੈਨੂੰ ਪੱਕਾ ਯਕੀਨ ਹੈਗਾ ਵਾ ਵੀ ਹੁਣ ਨਹੀਂ ਕੁਛ ਵੀ ਕਰਦੀ ਗਾੜੀ?
ਹਾਂਜੀ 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 ਅੰਕਲ ਵੀ ਆ ਜਾਣਗੇ ਘਰ, ਤੁਸੀਂ ਅੰਕਲ ਦੀ ਚਿੰਤਾ ਨਾ ਕਰੋ।
ਚੱਲ ਸ਼ੁਕਰ ਆ ਪੁੱਤ ਆ ਜਾਣਗੇ, ਸਾਡੇ ਤੇ ਘਰ ਦੇਣ ਆਉਣਾ ਵਾ। ਅਸੀਂ ਤੇ ਕਿਤੇ ਸੁੱਖਾਂ ਸੁੱਖ ਸੁੱਖ ਕੇ ਟਾਈਮ ਪਾਸ ਡਏ ਅਸੀਂ ਕਰਨ। ਮਹਾਰਾਜ ਚੰਗਾ ਚੰਗਾ ਲੈ ਪਰ ਆਹ ਵਕਤ ਨੇ ਤੇ ਸਾਨੂੰ ਕਿਤੇ ਇੱਕ ਵਾਰ ਕੜਾਹੇ ਚੋਂ ਦੀ ਕੱਢ ਦਿੱਤਾ ਵਾ।
ਹਾਂਜੀ।
ਮੇਰੇ ਤੇ ਕੰਨਾਂ ਨੂੰ ਹੱਥ ਲੱਗ ਗਏ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਬਾਪੂ ਦੇ ਵੀ ਲੱਗੇ ਹੋਣੇ ਆ, ਤੇ ਗਾਂਹ ਤੋਂ ਵੀ ਇਹੋ ਜਿਹਾ ਭਲਾ ਨਹੀਂ ਕਰਦਾ। ਮਰਦਾ ਕੋਈ ਮਰ ਜੇ, ਗਾਂਹ ਤੋਂ ਕਿਸੇ ਨੂੰ ਚੁੱਕ ਕੇ ਨਹੀਂ ਲਿਆਉਣਾ ਤੇ ਨਾ ਕਿਸੇ ਨੂੰ ਪਾਣੀ ਪਾਉਣਾ ਵਾ ਮੂੰਹ 'ਚ। ਸਿੱਧੀ ਜੀ ਗੱਲ ਵਾ।
ਨਹੀਂ ਪੁੱਤ, ਨਹੀਂ ਪੁੱਤ, ਚੁੱਕਣਾ ਤੇ
ਨਹੀਂ ਨਹੀਂ, ਕੋਈ ਗੱਲ ਨਹੀਂ, ਭਲਾ ਕੀਤਾ।
ਜਿਹੜੀ ਸਾਡੇ ਨਾਲ ਬੀਤੀ ਆ ਨਾ, ਸਾਨੂੰ ਪਤਾ ਵਾ ਇੱਕ ਡੇਢ ਦਿਨ 'ਚ ਹੀ।
ਨਹੀਂ ਪੁੱਤ, ਚੁੱਕਣਾ ਚਾਹੀਦਾ ਵੀ ਆ, ਪਰ ਇਹ ਆ ਵੀ ਚੁੱਕ ਕੇ ਨਾ ਅਗਲੇ ਦਾ ਐਡਰੈਸ ਡਰੂਸ ਜੋ ਹੈਗਾ ਉਹਦਾ ਗੀਹਾ ਫੋਲੋ, ਵੇਖੋ ਕੁਛ ਲੱਭੋ, ਜੇ ਨਹੀਂ ਲੱਭਦਾ ਤੇ ਥਾਣੇ ਦਰਖਾਸਤ ਦਿਓ।
ਚਲੋ ਕੋਈ ਗੱਲ ਨਹੀਂ। ਬਸ ਬਸ ਬਸ
ਨਹੀਂ ਹੁਣ
ਬਸ ਬਸ ਚੌਂਕੀ ਤੇ ਦੱਸ ਕੇ ਆਓ ਨਾ, ਇਤਲਾਹ ਕਰਕੇ ਆਓ।
ਹਾਂ,
ਹੁਣ ਸਾਡਾ ਕੀ ਕਸੂਰ ਸੀ ਇਹ 'ਚ? ਪਤਾ ਤੇ ਉਹ ਨਹੀਂ ਦੱਸ ਸਕਦਾ ਆਪਣਾ, ਹਨਾ?
ਇਹੋ ਤਾਂ ਗੱਲ ਹੋ ਗਈ ਨਾ।
ਪਰ ਅਗਲਿਆਂ ਤੇ ਨਹੀਂ ਨਾ ਸੋਚਿਆ ਵੀ ਇਹਨਾਂ ਨੇ ਭਲਾ ਕੀਤਾ।
ਹੁਣ ਉਹ ਰਜਿੰਦਰ ਸਿੰਘ ਭਾਜੀ ਨੇ ਜਾਣਾ ਸੀ, ਉਹ- ਉਹਦੇ ਪੋਤੇ ਦਾ ਗਾੜੀ ਪਤਾ ਨਹੀਂ ਕਿੱਥੇ ਦਿੱਲੀ ਕੋਈ ਪ੍ਰੋ ਕੰਮ ਹੀ, ਉਹ ਕਿੱਥੇ ਗਏ, ਇੰਟਰਵਿਊ ਆ ਕਿ ਕੀ ਆ। ਮੈਂ ਤੇ ਇਹੋ ਸੋਚਾਂ ਸੋਚਾਂ ਵੀ ਹੁਣ ਤੇ ਸਾਡੇ ਲਾਗੇ ਕੋਈ ਸਾਡੀ ਬਾਂਹ ਫੜਨ ਵਾਲਾ ਵੀ ਹੈ ਨਹੀਂ ਆ। ਚੱਲ ਕੋਈ ਨਹੀਂ ਸਾਹਿਬ, ਤੂੰ ਪਾਤੀ ਵੀਡੀਓ, ਕੁਛ ਨਹੀਂ ਹੋ ਗਿਆ, ਤੇਰਾ ਵੀ ਭਲਾ ਹੋਵੇ ਪੁੱਤ, ਉਹ ਧੀ ਦਾ ਵੀ ਭਲਾ ਹੋਵੇ ਜਿਹਨੇ ਕਿਹਾ ਵੀ ਚੱਲ ਮੈਂ ਗਾੜੀ ਨਹੀਂ ਕੋਈ ਕੰਮ ਕਰਦੀ ਇਹੋ ਜਿਹਾ ਕਦਮ ਪੁੱਟਦੀ।
ਹਾਂਜੀ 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 ਹਾਂਜੀ।
ਤੇ ਉਹ ਠੀਕ ਹੀ ਉਤਨਾ ਮੁੰਡਾ ਮਨਜੋਤ?
ਨਹੀਂ, ਮੈਂ ਦੱਸਿਆ ਨਾ ਸਭ ਕੁਝ ਵੀ। ਨਹੀਂ, ਅਜੇ ਉੱਦਾਂ ਹੀ ਆ ਨਾ, ਦਵਾਈ ਵੀ ਚੱਲਦੀ ਹੈ।
ਸਮਝ ਨਹੀਂ ਲੱਗਦੀ ਅਜੇ ਕੁਛ ਵੀ।
ਅਜੇ ਨਹੀਂ। ਹਾਂਜੀ ਹਾਂਜੀ
ਚਲੋ ਮਾਲਕ ਉਹਨੂੰ ਵੀ ਸਮਝ ਬੁੱਧ ਪਾਵੇ, ਮਾਲਕ ਮੱਤ ਬੁੱਧ ਪਾਵੇ ਉਹਨੂੰ ਵੀ, ਸਾਰਿਆਂ ਦਾ ਹੀ ਭਲਾ ਕਰੇ।
ਹਾਂਜੀ ਹਾਂਜੀ
ਪਰ ਉਦਾਂ ਅਸੀਂ ਜਿਹੜਾ ਕੱਢਿਆ ਟਾਈਮ ਅਸੀਂ ਬੜਾ ਔਖਾ ਕੱਢਿਆ, ਤੇ ਇਹੋ ਹੀ ਅਸੀਂ ਸੋਚਦੇ ਵੀ ਕੁੜੀ ਨੇ ਕਿੱਡਾ ਔਖਾ ਕੱਢਿਆ ਹੋਊਗਾ।
ਹਾਂਜੀ ਅਸੀਂ ਤੇ ਤੁਸੀਂ ਤੇ ਇੱਕ ਦੋ ਦਿਨ 'ਚ ਇੰਨੇ ਵੇਖੋ ਤੰਗ ਹੋ ਗਏ ਜੇ।
ਹੋ ਗਏ ਆ।
ਹਾਂਜੀ, ਉਹਨਾਂ ਤੇ ਕੀ ਬੀਤਦੀ ਜਿਹਨਾਂ ਨੂੰ ਪਤਾ ਵੀ ਨਹੀਂ ਹੈਗਾ ਜਾਂ ਨਹੀਂ ਹੈਗਾ।
ਨਹੀਂ ਹੈਗਾ। ਚੱਲ ਕੋਈ ਨਹੀਂ, ਮੈਂ ਸੁਮਨ ਨੂੰ ਕਹਿੰਦੀ ਦੁੱਧ ਗਰਮ ਕਰਕੇ ਲਿਆਉਂਦੀ ਆ।
ਉੱਦਾਂ ਭਲਾਈ ਦਾ ਜ਼ਮਾਨਾ ਨਹੀਂ ਹੈਗਾ ਭਰਾਵਾ ਅੱਜ ਕੱਲ੍ਹ।
ਉਹ ਫਿਰ ਕੀ ਕੀਤੀ ਭਲਾਈ ਤੇ ਆਪੇ ਅੱਗੇ ਆਊਗੀ।
ਅੱਗੇ ਤੇ ਆ ਗਈ ਸਾਡੇ ਤੇ, ਹੋਰ ਇਹ ਤੋਂ ਵੱਧ ਕੀ ਆਉਣੀ।
ਚੱਲ ਪ੍ਰਮਾਤਮਾ, ਹੁਣ ਦਵਾਈ ਨਾਲ ਹੀ ਫਰਕ ਪਾ ਦੀ। ਡਾਕਟਰ ਤੇ ਕਹਿੰਦਾ ਸੀਗਾ ਕਿ ਫਰਕ ਪੈ ਜਾਊਗਾ, ਕੋਈ ਨਹੀਂ ਟੈਨਸ਼ਨ ਨਾ ਲਓ। ਚਲੋ, ਦਵਾਈ ਵੀ ਬੜੀ ਔਖੀ ਖਾਂਦੇ ਆ ਨਾ। ਆ ਲਓ ਦਵਾਈ ਖਾ ਲਓ।
ਸੋਹਣਾ ਪੁੱਤ ਕਿੱਥੇ ਆ?
ਸੋਹਣਾ ਪੁੱਤ ਉਧਰ ਮਨ ਨੂਰ ਨਾਲ ਖੇਡਣ ਗਿਆ ਨਾ, ਆ ਜਾਂਦਾ ਵਾ ਉਹ।
ਮੈਂ ਵੀ ਉਹਦੇ ਨਾਲ ਖੇਡਣਾ ਵਾ।
ਉਹ ਰੋਣ ਡਿਆ ਸੀ ਨਾ, ਤੁਸੀਂ ਫਿਰ ਲੜਨ ਡੇ ਸੀ ਉਹਦੇ ਨਾਲ।
ਮੈਂ ਕਦੋਂ ਲੜਿਆ ਉਹਨਾਂ?
ਲੜੇ ਤੇ ਹੈਗੇ ਹੀ, ਹੁਣ ਤੁਹਾਨੂੰ ਚੇਤਾ ਭੁੱਲ ਗਿਆ? ਆ ਗੁਬਾਰਿਆਂ ਤੋਂ ਤੇ ਲੜੇ ਸੀ।
ਮੈਂ ਖੇਡ ਮੈਂ ਵੀ ਖੇਡ ਕੇ ਆਉਣਾ ਫਿਰ ਨਾ।
ਹੈਂ?
ਮੈਂ ਵੀ ਖੇਡ ਕੇ ਆਉਣਾ।
ਤੇ ਪਹਿਲਾਂ ਦਵਾਈ ਖਾ ਲਓ ਤੇ ਫਿਰ ਖੇਡੋ। ਆ ਹੁਣ ਇਹ ਵਾਲੀ ਦਵਾਈ ਨਾਲ ਨਹੀਂ ਆਉਂਦੀ ਉਲਟੀ। ਮੈਂ ਮੈਂ ਕਿਹਾ ਨਹੀਂ ਆਉਂਦੀ ਉਲਟੀ। ਆਹੋ।
ਕੌੜੀ ਆ।
ਨਹੀਂ ਕੋੜੀ।
ਮੈਂ ਮੈਂ ਆਇਆ, ਮੈਂ ਖੇਡ ਕੇ ਆ ਗਿਆ, ਫੇਰ ਖਾਣਾ।
ਨਹੀਂ, ਪਹਿਲਾਂ ਖਾਓ ਰੋ- ਦਵਾਈ ਤੇ ਫਿਰ।
ਮੈਂ ਖੇਡ ਕੇ ਆਉਣਾ, ਫੇਰ ਖਾਣਾ ਵਾ।
ਨਹੀਂ ਨਾ, ਪਹਿਲਾਂ ਦਵਾਈ ਖਾਓ।
ਰੋਟੀ ਪਾਜੂਗੀ।
ਨਹੀਂ, ਪਹਿਲਾਂ ਦਵਾਈ ਖਾਣੀ ਆ। ਕਿ ਪਾਸੇ ਨੂੰ ਜਾਣਾ ਮੈਨੂੰ ਪਤਾ, ਦੌੜਨਾ ਤੁਸੀਂ।
ਨਹੀਂ ਨਹੀਂ, ਮੈਨੂੰ ਬਾਥਰੂਮ ਆਇਆ,
ਨਹੀਂ, ਮੈਂ ਕੁੱਟਦੀ ਵੀ ਹੁੰਨੀ ਆ ਫਿਰ।
ਬਾਥਰੂਮ ਆਇਆ ਮੈਨੂੰ,
ਨਹੀਂ, ਪਹਿਲਾਂ ਖਾਓ ਦਵਾਈ।
ਮੈਨੂੰ ਉਲਟੀ ਆ ਜਾਣੀ ਆ।
ਮੈਂ ਫਿਰ ਕੁੱਟਣਾ ਹੀ ਆ। ਫਿਰ ਮੰਮੀਆਂ ਕੁੱਟਦੀਆਂ ਹੁੰਦੀਆਂ ਨਾ, ਫੜ ਲੈ। ਮੈਂ ਨਿੱਕਾ ਜਿਹਾ ਪੁੱਤ ਆ ਕਿਤੇ ਲੈ।
ਬਾਕੀ ਬਾਕੀ
ਇੰਨੇ ਮਨਜੋਤ ਪਖੰਡ ਕਰਨ ਲੱਗ ਗਏ ਨਾ ਤੁਸੀਂ।
ਬਾਕੀ ਬਾਅਦ ਚ ਖਾ ਲੂੰਗਾ।
ਨਹੀਂ ਨਾ, ਆ ਵੀ ਖਾਣੀ ਆ ਹੁਣੇ।
ਮੇਰਾ ਨਾਮ ਮਨਜੋਤ ਥੋੜਾ ਵਾ,
ਹੋਰ ਕੀ ਆ?
ਠੰਡੂ ਰਾਮ ਆ।
ਠੁੰਡੂ ਰਾਮ ਆ ਇੱਥੇ।
ਠੰਡੂ ਰਾਮ ਕਿਹਾ ਕਰ ਮੈਨੂੰ।
ਮੈਂ ਤੇ ਮਨਜੋਤ ਹੀ ਕਹਿਣਾ ਵਾ।
ਇਹ ਨਹੀਂ ਨਾ ਚੰਗਾ,
ਇਹੋ ਨਾਂ ਸੋਹਣਾ ਵਾ। ਆ ਦਵਾਈ ਖਾਓ ਪਹਿਲਾਂ।
ਮੈਂ ਬਾਅਦ ਚ ਖਾ ਲੂੰ ਇਹ। ਮੈਂ ਖੇਡ ਕੇ ਖਾ ਲੂੰਗਾ।
ਨਹੀਂ ਨਾ, ਹੁਣੇ ਖਾਓ। ਨਹੀਂ, ਫਿਰ ਦੂਸਰੀਆਂ ਦਵਾਈਆਂ ਖਾਣੀਆਂ ਵਾ ਅਜੇ, ਬੜਾ ਬੜੀਆਂ ਦਵਾਈਆਂ ਖਾਣ ਵਾਲੀਆਂ ਵਾ।
ਆ ਕਿੰਨੀ ਤੇ ਮੈਂ ਕਿਹੜਾ ਬਿਮਾਰ ਵਾਂ?
ਪੀਣ ਵਾਲੀ ਵੀ ਨਹੀਂ ਪੀਣੀ ਅਜੇ।
ਤੇ ਮੈਨੂੰ ਮੈਨੂੰ ਕਹਿੰਦੀ ਟੱਟੀਆਂ ਲੱਗੀਆਂ ਵਾਂ।
ਤੁਹਾਡੇ ਇੱਥੇ ਨਾ ਸਿਰ 'ਚ ਸੱਟ ਲੱਗੀ, ਦਿਖਾਈ ਨਹੀਂ ਡਾਕਟਰ ਨੇ ਕੱਲ?
ਉਹ ਤੇ ਮਾੜੀ ਜੀਨੀ ਕਵਾ।
ਹੈਗੀ ਤੇ ਇੰਨੀ ਕੁ ਵਾ ਨਾ, ਭਾਵੇਂ ਇਲਾਜ ਨਹੀਂ ਨਾ ਕਰਾਇਆ ਤੁਹਾਡੇ ਉਹਨਾਂ ਬੇਬੇ ਬਾਪੂ ਨੇ।
ਸੱਚ ਮੈਂ ਬੇਬੇ ਬਾਪੂ ਕੋਲ ਜਾਣਾ ਵਾ।
ਕੀ ਕਰਨ ਨੂੰ?
ਮੇਰਾ ਜੀ ਕਰਦਾ ਮਿਲਣ ਨੂੰ।
ਅੱਛਾ, ਨਹੀਂ ਜਾਣਾ ਹੁਣ ਉੱਥੇ ਆਪਾਂ।
ਮੈਂ ਜਾਣਾ ਵਾ।
ਹਾਂ ਹਾਏ, ਹੁਣ ਨਵੀਂ ਜਿੱਦ।
ਢੋਰ
ਨਹੀਂ ਜਾਣਾ ਬਹੂ, ਆਪਣੇ ਘਰ ਰਹਿਣਾ।
ਮੇਰਾ ਜੀ
ਕਿੰਨਾ ਚਿਰ ਉੱਥੇ ਰਹਿ ਕੇ ਆਏ ਤੁਸੀਂ ਹੁਣ?
ਮੇਰਾ ਜੀ ਨਹੀਂ ਲੱਗਦਾ ਉਹਨਾਂ ਬਿਨਾਂ। ਪਾਪੇ ਦੀ ਬੜੀ ਯਾਦ ਆਉਂਦੀ ਆ।
ਪਾਪਾ ਹੈ ਨਹੀਂ ਉੱਥੇ ਹੁਣ।
ਮੈਨੂੰ ਮੱਝਾਂ ਦੀ ਬੜੀ ਯਾਦ ਆਉਂਦੀ ਆ।
ਕੋਈ ਨਹੀਂ, ਮੱਝਾਂ ਵਾਲੇ ਖਿਡੌਣੇ ਲਿਆ ਦਾਂਗੇ ਇੱਥੇ।
ਉਹ ਮੱਝਾਂ ਮੈਨੂੰ ਯਾਦ ਕਰਦੀਆਂ ਵਾ।
ਚਲ ਕੋਈ ਨਹੀਂ, ਵੇਖ ਲਾਂਗੇ।
ਮੈਨੂੰ ਲੈ ਜੀਆਂ ਉੱਥੇ।
ਤੇ ਹੁਣ ਹੁਣ ਡਾਕਟਰ ਜੇ ਕਹਿੰਦਾ ਵਾ ਵੀ ਜਿਹੜੀ ਇਹਦੀ ਗੱਲ ਹਰ ਇੱਕ ਮੰਨ ਲਿਆ ਕਰ, ਹੁਣ ਤਾਂ ਤੁਸੀਂ ਵਕ ਵੰਨ ਸੁਣੀਆਂ ਹੀ ਫਿਰ ਗੱਲਾਂ ਦੱਸੀ ਜਾਂਦੇ ਆ ਮੈਨੂੰ।
ਉਹ ਮੇਰਾ ਘਰ ਵਾ।
ਕਿਹੜਾ ਘਰ ਵਾ ਯਾਰ ਤੁਹਾਡਾ? ਆਹੀ ਘਰ ਵਾ।
ਬੀਬੀ ਪਾਪਾ ਉੱਥੇ ਹੀ ਆ।
ਬੀਬੀ ਉੱਥੇ ਆ, ਪਾਪਾ ਹੈ ਨਹੀਂ ਉੱਥੇ ਹੁਣ।
ਠੀਕ ਆ।
ਪਾਪੇ ਨੂੰ ਪੁਲਿਸ ਫੜ ਕੇ ਲੈ ਗਈ।
ਆਏ, ਇਹ ਪੀੜ ਹੋਣ ਡਈ ਆ।
ਕਿੱਥੇ?
ਮੈਂ ਇੱਕ ਮਿੰਟ ਆ ਗਿਆ, ਇੱਕ ਮਿੰਟ ਆ ਗਿਆ।
ਮੈਨੂੰ ਪਹਿਲਾਂ ਪਤਾ ਸੀ ਦੌੜਨਾ ਵਾ। ਪਾਣੀ ਲੈ ਜਾ। ਹੁਣ ਇਹ ਹੋਰ ਜਿੱਦ ਕਰਨ ਲੱਗ ਪਏ ਆ, ਇਹ ਬੀਬੀ ਪਾਪੇ ਕੋ ਜਾਣਾ ਵਾ। ਹੁਣ ਇਹਨਾਂ ਨੇ ਇਹੀ ਜਿੱਦ ਫੜੀ ਰੱਖਣੀ ਆ। ਮਨਜੋਤ,
ਮੈਂ ਲੁੱਕ ਗਿਆ ਵਾਂ।
ਮੈਨੂੰ ਦਿਖਣ ਨਹੀਂ ਡਏ ਤੁਸੀਂ ਕਿੱਥੇ ਜੇ?
ਮੈਂ ਲੁੱਕ ਗਿਆ ਵਾਂ।
ਆਹੋ, ਤਾਂ ਹੀ ਤੇ ਮੈਨੂੰ ਦਿਖਣ ਨਹੀਂ ਡਏ ਕਿੱਥੇ।
ਆ ਤੇ ਮੈਂ ਲੁੱਕ ਗਿਆ ਵਾਂ, ਅੱਖਾਂ ਮੀਟੀਆਂ ਵਾਂ।
ਹੈਂ?
ਹੂੰ, ਤਾਂ ਨਹੀਂ ਦਿਖਣ ਡਿਆ।
ਮੈਂ ਮੈਂ ਵੀ ਨਾ ਠੱਪਾ।
ਮੈਂ ਤਾਂ ਅੱਖਾਂ ਮੀਟੀਆਂ ਲੁੱਕ ਗਿਆ ਸੀ।
ਆ ਜਿਹੜੀ ਗੋਲੀ ਆ ਨਾ, ਇਹ ਜੇ ਖਾ ਲਓ ਨਾ, ਫਿਰ ਬੰਦਾ ਦਿਖਣੋਂ ਹਟ ਜਾਂਦਾ ਵਾ। ਤੁਹਾਨੂੰ ਪਤਾ, ਮੈਂ ਏਦਾਂ ਅੱਖਾਂ ਖੋਲ ਕੇ ਵੇਖਣਾ ਤੁਹਾਨੂੰ ਤੇ ਮੈਨੂੰ ਲੱਭਣਾ ਹੀ ਨਹੀਂ ਆ।
ਪਰ ਕੌੜੀ ਹੋਣੀ ਨਾ ਇਹ।
ਕੋੜੀ ਨਹੀਂ ਆਵੇ, ਆਵੇ ਟੌਫੀ ਵਰਗੀ ਆ, ਟੌਫੀ ਆ ਇਹ ਤੇ।
ਮੈਂ ਗੋਲੀ ਖਾ ਲੈਣਾ, ਮੈਂ ਬੀਬੀ ਪਾਪਾ ਜਾਣਾ ਹੀ ਆ।
ਹੈਂ?
ਬੀਬੀ ਪਾਪਾ ਜਾਣਾ ਮੈਂ।
ਬੀਬੀ ਪਾਪੇ ਕੋਲ ਨਹੀਂ ਜਾਣਾ।
ਜਾਣਾ ਵਾ।
ਬੀਬੀ ਪਾਪੇ ਕੋ ਬੀਬੀ ਪਾਪੇ ਕੋ ਗੱਲ ਕਿਤੇ ਹੋਰ ਪੰਗਾ ਵਾ ਤੇ।
ਮੈਂ ਜਾਣਾ ਵਾ।
ਹੈਂ?
ਜਾਣਾ ਵਾ।
ਕੀ ਕਰਨਾ ਉੱਥੇ ਜਾ ਕੇ?
ਮੇਰਾ ਜੀ ਨਹੀਂ ਲੱਗਦਾ ਬੀਬੀ ਪੀਣਾ।
ਇੱਥੇ ਮੈਂ ਵਾਂ, ਅਹ ਸੋਹਣਾ ਪੁੱਤ ਵੀ ਇੱਥੇ ਆ ਗੁਰਵਰ।
ਮੈਂ ਮੱਝਾਂ ਨੂੰ ਮਿਲ ਕੇ ਆ ਜਾਊਂਗਾ।
ਤੇ ਮੱਝਾਂ ਇੱਥੇ ਮਿਲ ਲੈਨੇ ਆ, ਗੁਆਂਢੀਆਂ ਕੇ ਮੱਝਾਂ ਨੂੰ ਮਿਲ ਲੈਨੇ ਆ।
ਉਹ ਮੱਝਾਂ ਦਾ ਮੇਰਾ ਪਿਆਰ ਪਿਆ ਵਾ।
ਹੂੰ।
ਉਹਨਾਂ ਨਾਲ ਮੈਂ ਸੌਣਾ ਹੁੰਦਾ ਸੀ।
ਚੰਗਾ ਪੰਗਾ ਈ। ਚਲ ਆ ਲਓ ਖਾਓ, ਫਿਰ ਮੈਂ ਵੇਖਦੀ।
ਮੈਂ ਜਾਣਾ ਹੀ ਆ ਪੱਕਾ।
ਚੱਲ ਠੀਕ ਆ, ਫਿਰ ਆ ਜਾਣਾ ਈ ਓ ਪਰ।
ਆ ਜਾਊਂਗਾ।
ਹੈਂ?
ਆ ਜਾਊਂਗਾ।
ਛੇ ਛੇ ਪਾਣੀ ਪੀਓ। ਚੱਲ, good bye, good bye, good bye.
ਐਡੀ ਮੋਟੀ ਗੋਲੀ, ਇਹਨਾਂ ਦਾ ਢਿੱਡ ਭਰ ਗਿਆ ਮੇਰਾ।
ਕੋਈ ਨਹੀਂ, ਹੁਣ ਬਾਅਦ ਵਿੱਚ ਜੂਸ ਪੀਣਾ ਵਾ ਆਪਾਂ, ਤੇ ਉਸ ਤੋਂ ਬਾਅਦ ਵਿੱਚ ਫੇਰ ਇੱਕ ਦਵਾਈ ਪੀਣ ਵਾਲੀ ਆ।
ਐਡੀ ਮੋਟੀ।
ਉਹ ਤਾਂ ਮਿੱਠੀ, ਕਿੰਨੀ ਮਿੱਠੀ ਲੱਗੀ ਸੀ ਕੱਲ।
ਮੈਂ ਕਿਹੜਾ ਬਿਮਾਰ ਵਾਂ?
ਸੱਟ ਲੱਗੀ ਆ ਤੁਹਾਡੇ ਸਿਰ ਤੇ।
ਮੇਰੇ ਪੀੜ ਤੇ ਹੁੰਦੀ ਨਹੀਂ।
ਤੁਹਾਨੂੰ ਪੀੜ ਨਹੀਂ ਨਾ ਮਹਿਸੂਸ ਹੁੰਦੀ, ਤੁਹਾਡਾ ਦਿਮਾਗ ਪੂਰਾ ਨਹੀਂ ਕੰਮ ਕਰਦਾ ਤਾਂ ਕਰਕੇ।
ਚੱਲ ਚੱਲੀਏ ਬੀਬੀ ਆਪੇ ਕੋ।
ਹੁਣੇ ਥੋੜਾ ਜਾਣਾ ਵਾ।
ਹੁਣ ਕੀ ਗੱਲ ਵਾ?
ਹੁਣ ਹਜੇ ਮ, ਸੋਹਣਾ ਪੁੱਤ ਵੀ ਉਹਨਾਂ ਦੇ ਘਰ ਵਾ।
ਮੈਂ ਲੈ ਆਉਣਾ ਹੁਣ ਜਾ ਕੇ।
ਨਹੀਂ, ਮੈਂ ਲੈ ਆਉਣੀ ਆ ਫਿਰ।
ਚੱਲ ਚੱਲੀਏ।
ਚੱਲ ਕੋਈ ਨਹੀਂ, ਜਾਣੇ ਆ ਅੱਜ ਜਾਵਾਂਗੇ।
ਤੂੰ ਕਦੋਂ ਜਾਣਾ ਫਿਰ?
ਚਲੋ ਆਜੋ, ਉੱਤਰ ਆਓ ਤੁਸੀਂ।
ਮੈਨੂੰ ਨੀਂਦ ਆਉਣ ਡਿਆ ਪਈ ਆ।
ਹੈਂ, ਨੀਂਦ ਆਉਂਦੀ ਆ? ਪਹਿਲਾਂ ਸੌਂ ਜਾਓ, ਫਿਰ ਲੈ ਕੇ ਜਾਵਾਂਗੇ।
ਪੱਕਾ ਜਾਣਾ ਹੀ ਆ?
ਹਾਂ, ਪੱਕਾ। ਚੱਲ ਚੱਲ ਸੌਂ ਇੱਥੇ। ਆ ਵੀ ਇਹਨੇ ਗੁਰਵਰ ਨੇ ਚਾਦਰ ਗੰਦੀ ਕਰਤੀ ਸੀ ਨਾ, ਹੁਣ ਮੈਂ ਲਾ ਕੇ ਹਟੀ ਆ। ਪਰਮਾਤਮਾ ਠੀਕ ਕਰ, ਇੱਕ ਮੁਸੀਬਤ ਜਾਂਦੀ ਦੂਜੀ ਆ ਜਾਂਦੀ ਹੈ ਤੇ।